ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਸਭੇ ਦੀ ਸੰਭਾਲ, ਆਪਣੀ ਮਿਹਰ ਕਰ। ਸਭੇ ਦੀ ਸੰਭਾਲ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਸਪਾਲ ਸਿੰਘ ਬਾਜਵਾ, ਨੈਕਸਜਨ ਨੈਚਰੋਪੈਥੀ ਹਸਪੀਟਲ ਵੱਲੋਂ। ਅਸੀਂ ਹਰ ਐਤਵਾਰ, ਜਿੱਦਾਂ ਕਿ ਤੁਸੀਂ ਜਾਣਦੇ ਹੋ, ਤਲਣ ਸਾਹਿਬ ਗੁਰਦੁਆਰਾ ਸਾਹਿਬ ਵੱਲ ਕੈਂਪ ਲਗਾਈਦਾ ਫ੍ਰੀ ਥੈਰੇਪੀ ਦਾ। ਜਿੰਨੀ ਵੀ ਸੰਗਤ ਆਂਦੀ ਹੈ, ਇੱਥੇ ਲਾਹਾ ਲੈਂਦੀ ਹੈ ਤੇ ਉਹਨਾਂ ਵੱਲੋਂ ਇੱਕ ਹੀ ਬੇਨਤੀ ਹੈ, ਟਾਈਮਿੰਗ ਚੇਂਜ ਹੋ ਚੁੱਕੀ ਹੈ ਆ, ਸਵੇਰੇ ਅੱਠ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਵਜੇ ਤੱਕ। ਤੇ ਨਾਲੇ ਆਪਾਂ ਜਿੱਦਾਂ ਕਿ ਹਰ ਐਤਵਾਰ ਕੈਂਪ ਤਾਂ ਲਗਾਉਂਦੇ ਹੀ ਆ, ਜਿੱਦਾਂ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ ਕੈਂਪ ਬਾਰੇ, ਉਹ ਵੀ ਆਣ ਕੇ ਲਾਹਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਾਹਤਪ੍ਰੀਤ ਸਿੰਘ, ਨੈਕਸਜਨ ਅਲਟਰਨੇਟਿਵ ਸੈਂਟਰ ਜਲੰਧਰ ਤੋਂ। ਹਰ ਐਤਵਾਰ ਦੀ ਤਰ੍ਹਾਂ, ਜਿਵੇਂ ਆਪ ਸੰਗਤਾਂ ਨੂੰ ਪਤਾ ਹੈ ਕਿ ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਤੱਲਣ ਵਿਖੇ ਹਰ ਐਤਵਾਰ ਕੈਂਪ ਲੱਗਦਾ ਹੈ, ਐਕੂਪ੍ਰੈਸ਼ਰ ਫ੍ਰੀ ਮੈਡੀਕਲ ਕੈਂਪ, ਜਿਸ ਵਿੱਚ ਦੂਰੋਂ ਦੂਰੋਂ ਸੰਗਤਾਂ ਆ ਕਰ ਲਾਹਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਸੀਈਓ ਨੈਕਸ਼ਨ ਉਮੀਦ ਇੰਡੀਆ ਪ੍ਰਾਈਵੇਟ ਲਿਮਟਿਡ। ਹਰ ਐਤਵਾਰ ਦੀ ਤਰ੍ਹਾਂ ਅੱਜ ਵੀ ਅਸੀਂ ਗੁਰਦੁਆਰਾ ਤਲਣ ਸਾਹਿਬ ਕੈਂਪ ਲਗਾਇਆ ਹੋਇਆ ਆ ਤੇ ਸੰਗਤਾਂ ਨੇ ਬਹੁਤ ਲਾਹਾ ਲਿਆ। ਤੇ ਆਪ ਜੀ ਨੂੰ ਇਹ ਜਾਣਕਾਰੀ ਦੇਣੀ ਜ਼ਰੂਰੀ ਸਮਝੀ ਆ ਅਸੀਂ ਕਿ ਟਾਈਮ ਜਿਹੜਾ ਆ, ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਬਦਲ ਦਿੱਤਾ। ਅਸੀਂ ਸਵੇਰੇ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਕਰ ਦਿੱਤਾ ਹੈਗਾ ਆ। ਤੇ ਜਿਹੜੀਆਂ ਵੀ ਸੰਗਤਾਂ ਪਹਿਲਾਂ ਆ ਰਹੀਆਂ ਸੀ, ਕਿਉਂਕਿ ਦੁਪਹਿਰ ਨੂੰ ਗਰਮੀ ਬਹੁਤ ਹੋ ਜਾਂਦੀ ਆ ਤੇ ਫਿਰ ਦਿੱਕਤ ਹੁੰਦੀ ਆ, ਤੇ ਆਪ ਜੀ ਨੂੰ ਬੇਨਤੀ ਆ ਕਿ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਹਰ ਐਤਵਾਰ ਗੁਰਦੁਆਰਾ ਸ਼ਹੀਦ ਬਾਬਾ ਤੱਲਣ ਸਾਹਿਬ ਆਪ ਆਪਣਾ ਜਿਹੜਾ ਕੈਂਪ ਆ ਉਹ ਲੱਗਦਾ ਆ, ਤੇ ਉਸ ਟਾਈਮ ਤੇ ਪਹੁੰਚ ਕੇ ਆਪ ਜੀ ਲਾਹਾ ਲਿਆ ਕਰੋ। ਤੇ ਬਾਕੀ ਆਪ ਜੀ ਨੂੰ ਦੱਸਿਆ ਕਿ ਸਾਡੀ ਜਿਹੜਾ ਇੱਥੇ ਟ੍ਰੀਟਮੈਂਟ ਆ, ਉਹਦੇ ਚ ਐਕੂਪ੍ਰੈਸ਼ਰ ਥੈਰੇਪੀ ਜਿਹੜੀ ਹੈਗੀ ਆ ਉਹ ਫ੍ਰੀ ਦਿੱਤੀ ਜਾਂਦੀ ਆ। ਕੰਸਲਟੇਸ਼ਨ ਫੀਸ ਸਾਡੀ ਕੋਈ ਨਹੀਂ ਹੈਗੀ। ਆਨਲਾਈਨ, ਆਫਲਾਈਨ ਦੋਨੋਂ ਤਰੀਕਿਆਂ ਨਾਲ ਤੁਸੀਂ ਕੰਸਲਟ ਕਰ ਸਕਦੇ ਆ। ਤੇ ਜੇ ਤੁਸੀਂ ਸਾਡੇ ਹਸਪੀਟਲ ਆਉਣਾ ਹੋਵੇ ਤਾਂ ਫਿਰ ਬੇਨਤੀ ਆ ਕਿ ਉੱਥੇ ਤੁਸੀਂ ਜਿਹੜਾ ਹੈਗਾ ਅਪਾਇੰਟਮੈਂਟ ਲੈ ਕੇ ਫਿਰ ਆਓ, ਤਾਂ ਕਿ ਤੁਹਾਡਾ ਟਾਈਮ ਬਚ ਸਕੇ। ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਨੋਟ ਕਰ ਲਓ, ਸੱਤ ਨੌਂ ਸੱਤ ਨੌਂ ਸੱਤ ਤਿੰਨ ਜ਼ੀਰੋ ਪੰਜ ਸੱਤ ਅੱਠ ਪੰਜ ਸੱਤ, ਉਨਾਸੀ ਸੱਤ ਸੌ ਤੀਹ ਸਤਵੰਜਾ ਅੱਠ ਸਤਵੰਜਾ। ਤੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਬਾਕੀ ਕਿਸੇ ਵੀ ਸ਼ਹਿਰ ਦੇ ਵਿੱਚ ਆਪ ਜੀ ਨੂੰ ਸਾਡੀਆਂ ਸੇਵਾਵਾਂ ਚਾਹੀਦੀਆਂ ਤੇ ਆਲੇ ਦੁਆਲੇ ਦੇ ਸਾਰੇ ਸ਼ਹਿਰਾਂ ਦੇ ਵਿੱਚ ਆਪਣੇ ਸੈਂਟਰ ਹੈਗੇ ਆ, ਫਗਵਾੜਾ, ਭੋਗਪੁਰ, ਖੁੱਡਾ, ਜਲੰਧਰ ਦੇ ਵਿੱਚ ਤਿੰਨ ਨੇ, ਤੇ ਆਪ ਜੀ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਉਹ ਲੈ ਸਕਦੇ ਆ। ਧੰਨਵਾਦ ਜੀ।